ਜਾਣੈ ਮੇਰਾ ਨਾਮ ਜੀਉ। ਇੱਥੇ ਉਮਰ ਦਾ ਤਕਾਜ਼ਾ ਨਹੀਂ ਹੁੰਦਾ। ਗੁਰੂ ਘਰ ਦੇ ਵਿੱਚ ਉਮਰ ਨਹੀਂ ਦੇਖੀ ਜਾਂਦੀ, ਇੱਥੇ ਪਿਆਰ ਦੇਖਿਆ ਜਾਂਦਾ। ਸੋ ਅਸੀਂ ਤਾਂ ਪਹਿਲਾਂ ਵੀ ਇੱਕ ਦਿਨ ਇੱਥੇ ਦੋ ਘੰਟੇ ਹਾਜ਼ਰੀ ਭਰ ਗਏ, ਕੱਲ੍ਹ ਵੀ ਅਸੀਂ ਤਕਰੀਬਨ ਦੋ ਢਾਈ ਘੰਟੇ ਹਾਜ਼ਰੀ ਲਾ ਗਏ ਸੀ। ਤੇ ਮਾਹੌਲ ਅਸੀਂ ਦੇਖ ਲਿਆ ਕਿ ਸਮਾਗਮ ਬਹੁਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੋਵੇਗਾ, ਕਿਉਂਕਿ ਤਿਆਰੀਆਂ ਬਹੁਤ ਚੜ੍ਹਦੀ ਕਲਾ 'ਚ ਇਹਨਾਂ ਨੇ ਕੀਤੀਆਂ। ਕੱਲ੍ਹ ਦੇ ਕੱਲ੍ਹ ਵੀ ਲੱਗੇ ਰਹੇ, ਕੱਲ੍ਹ ਛੋਟੇ ਬੱਚਿਆਂ ਦੇ ਦਸਤਾਰ ਮੁਕਾਬਲੇ ਵੀ ਇਹਨਾਂ ਨੇ ਕਰਵਾਏ। ਇਹ ਜਜ਼ਬਾ ਹੁੰਦਾ ਹੈ ਅੰਦਰੋਂ, ਆਪਣੇ ਅੰਦਰ ਪ੍ਰੇਮ ਚਾਹੀਦਾ, ਕਿਉਂਕਿ ਹੁਣੇ ਭਾਈ ਜਸਵੰਤ ਸਿੰਘ ਕਹਿੰਦੇ ਸੀ ਕਿ ਅਸੀਂ ਇਹਨਾਂ ਨੂੰ ਦੇਖ ਕੇ ਲੱਗੇ ਹਾਂ, ਪਰ ਅਸੀਂ ਮੈਂ ਸਮਝਦਾ ਹਾਂ ਕਿ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਦੇ ਨੇ, ਇਹ ਸਮਾਗਮ, ਇਹ ਸੇਵਾਵਾਂ ਉਹੀ ਬੰਦਾ ਕਰ ਸਕਦਾ ਹੈ। ਗੱਲ ਪੈਸੇ ਦੀ ਨਹੀਂ ਕਿ ਪੈਸਾ ਬਹੁਤ ਹੈ ਸਾਡੇ ਕੋਲ, ਗੱਲ ਹੌਸਲੇ ਦੀ ਆ। ਜਿੱਥੇ ਐਡੇ ਐਡੇ ਸਮਾਗਮ, ਇਹਨਾਂ ਦੇ ਵਿੱਚ ਪੈਸਿਆਂ ਦੀ ਵੀ ਲੋੜ ਹੁੰਦੀ ਹੈ, ਹਰ ਇੱਕ ਚੀਜ਼ ਦੀ ਲੋੜ ਹੁੰਦੀ, ਸਹਿਯੋਗ ਦੀ ਲੋੜ ਹੁੰਦੀ। ਮੈਨ ਪਾਵਰ ਜਿਨ੍ਹਾਂ ਕੋਲ ਹੈ, ਬੰਦੇ ਜਿਨ੍ਹਾਂ ਦੇ ਨਾਲ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਹੁੰਦੀ। ਦੂਸਰੀ ਗੱਲ, ਜਸਵੰਤ ਸਿੰਘ ਕਹਿੰਦਾ ਸਾਨੂੰ ਮਾਣ ਹੈ ਇਹਨਾਂ ਤੇ। ਮਾਂ ਪਿਓ ਨੂੰ ਔਰ ਵੱਡਿਆਂ ਨੂੰ ਤਾਂ ਜ਼ਿਆਦਾ ਫਿਕਰ ਹੁੰਦਾ ਜਾਂ ਬੱਚੇ ਛੋਟੇ ਹੁੰਦੇ ਆ ਵੀ ਇਹਨੇ ਰੋਟੀ ਖਾਧੀ ਕਿ ਨਹੀਂ ਖਾਧੀ, ਤੁਰਨ ਲੱਗਿਆ ਕਿ ਨਹੀਂ ਤੁਰਨ ਲੱਗਿਆ। ਜਦ ਬੱਚਾ ਜਵਾਨ ਹੋਵੇ, ਬਾਪ ਤੋਂ ਵੀ ਉੱਪਰ ਦੀ ਉੱਪਰ ਦੀ ਹੋ ਜਾਵੇ, ਫਿਰ ਉਹਨੂੰ ਫਿਕਰ ਨਹੀਂ ਹੁੰਦਾ। ਉਹਨੂੰ ਐ ਹੌਸਲਾ ਹੁੰਦਾ ਵੀ ਇਹ ਚਾਰ ਬੰਦਿਆਂ ਨੂੰ ਹੋਰ ਵੀ ਰੋਟੀ ਖਿਲਾ ਸਕਦਾ। ਸੋ ਭਾਈ ਜਸਵੰਤ ਸਿੰਘ, ਸਾਨੂੰ ਤੁਹਾਡੇ ਵਰਗਿਆਂ ਤੇ ਮਾਣ ਹੈ। ਇਸੇ ਕਰਕੇ ਅਸੀਂ ਹੌਸਲੇ ਦੇ ਵਿੱਚ ਬੇਫਿਕਰ ਹੋ ਕੇ ਫਿਰੀ ਜਾਈਦਾ ਵੀ ਕੋਈ ਨਹੀਂ, ਚਲੇ ਜਾਣਾ, ਉੱਥੇ ਸਮਾਗਮ ਹੋ ਰਿਹਾ। ਕਿੱਡੀਆਂ ਕਿੱਡੀਆਂ ਰੂਹਾਂ ਪਿੱਛੇ ਭੋਲਾ ਜੀ ਹੁਣੀ, ਜਿਨ੍ਹਾਂ ਨੇ ਬਚਪਨ ਤੋਂ ਹੁਣ ਤੱਕ ਸਾਰੀ ਜ਼ਿੰਦਗੀ ਲਾਤੀ, ਬਾਬਾ ਮੋਹਨ ਸਿੰਘ ਹੁਣੀ, ਸ਼ੇਰ ਸਿੰਘ ਹੁਣੀ, ਗੁਰੂ ਕੀਆਂ ਲਾਡਲੀਆਂ ਫੌਜਾਂ ਨਾਲ ਸਾਰੇ ਤੁਹਾਡੇ ਕਿੱਡੀ ਵੱਡੀ ਕਿਰਪਾ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਹੋ ਗਏ ਹੋ ਗਏ, ਸੰਗਤ ਬੈਠੀ ਆ ਦੇਵਤਿਆਂ ਦੀ ਨਿਆਈਂ, ਉੱਥੇ ਤਾਂ ਕੋਈ ਕਮੀ ਰਹਿੰਦੀ ਹੋ ਨਹੀਂ ਭਾਈ। ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਕਰਨ, ਤੁਸੀਂ ਹੋਰ ਚੜ੍ਹਦੀ ਕਲਾ ਦੇ ਵਿੱਚ ਰਹੋ। ਬਾਬਾ ਜੀ ਕੰਦੋਲੇ ਵਾਲੇ ਕੱਲ੍ਹ ਆਏ ਸੀ, ਮੇਰੇ ਨਾਲ ਹੀ ਸੀ ਕੱਲ੍ਹ ਉਹ, ਅੱਜ ਵੀ ਸੰਪਰਕ ਹੁੰਦਾ ਰਿਹਾ। ਅੱਜ ਇਹ ਸਮਾਗਮ ਤਿੰਨ ਸੀਗੇ, ਤਿੰਨੇ ਸਮਾਗਮ ਭੁਗਤਾ ਕੇ ਮੈਂ ਇੱਥੇ ਤੁਹਾਡੇ ਕੋਲ ਹਾਜ਼ਰੀ ਭਰੀ ਆ। ਸੋ ਇਹ ਤਾਂ ਹੌਸਲੇ ਨਾਲੇ ਬੰਦਾ ਫਿਰੀ ਜਾਂਦਾ ਵੀ ਸਾਡੇ ਪਿੱਛੇ ਹੈਗੇ ਆ ਜੀ, ਉਹਨਾਂ ਨੇ ਸਾਂਭਣਾ ਹੈ। ਔਰ ਕੁਲਵੀਰ ਇੰਨਾ ਹੌਸਲੇ ਵਾਲਾ ਹੈ ਮੁੰਡਾ, ਇਹ ਇਹਦੀ ਮਹਾਰਾਜ ਦੀ ਕਿਰਪਾ ਇਹਦੇ ਉੱਤੇ ਵੀ। ਤੇ ਬਾਬਾ ਜੀ ਨਾਲ ਇਹਨਾਂ ਦੇ ਨਿਹੰਗ ਸਿੰਘ ਜਿਹੜੇ ਜੁੜੇ ਹੋਏ ਨੇ ਉਹ ਵੀ, ਔਰ ਸਾਰੇ ਹੀ ਪਲਾਜ਼ੇ ਵਾਲੇ ਜਿੰਨੇ ਵੀ ਨੇ, ਲਖਵੀਰ ਹੁਣੀ ਆ, ਸਾਰੇ ਪਲਾਜ਼ੇ ਜਿੰਨੇ ਵੀ ਨੇ ਨਾ। ਔਰ ਤੁਸੀਂ ਇੱਕ ਹੋਰ ਦੇਖੋ, ਇਹਨਾਂ ਦਾ ਕਿੱਡਾ ਵੱਡਾ ਇਹਨਾਂ ਨੇ ਇੱਕ ਕੰਮ ਕੀਤਾ ਹੋਇਆ ਵੀ ਕਿਸੇ ਗਰੀਬ ਪਰਿਵਾਰ ਦੀ ਲੜਕੀ ਦਾ ਵਿਆਹ ਹੋਵੇ, ਮੈਂ ਸ਼ਾਇਦ ਦੱਸਦਾ ਸੀ ਜਾਂ ਨਹੀਂ ਮੈਨੂੰ ਨਹੀਂ ਪਤਾ, ਕਿਸੇ ਵੀ ਪਰਿਵਾਰ ਦੀ ਲੜਕੀ ਦਾ ਵਿਆਹ ਹੋਵੇ, ਉਹਦੇ ਵਿੱਚ ਇਹਨਾਂ ਨੇ ਇੱਕ ਫਰਨੀਚਰ ਦਾ ਬਣਾਇਆ ਹੋਇਆ ਗਜਟ ਕਹਿੰਦੇ ਉਹਨੂੰ ਹੈ, ਪੈਕੇਜ ਪੈਕੇਜ ਬਣਾਇਆ ਹੋਇਆ ਹੈ ਪੱਚੀ ਹਜ਼ਾਰ, ਠੀਕ ਬੋਲਦਾ, ਪੱਚੀ ਹਜ਼ਾਰ ਦੋ ਸੌ ਰੁਪਏ ਦੇ ਵਿੱਚ। ਉਹਦੇ ਵਿੱਚ ਇਹਨਾਂ ਨੇ ਤੁਹਾਨੂੰ ਡਬਲ ਬੈੱਡ ਦੇਣਾ, ਪੀੜ੍ਹਾ ਸੈੱਟ ਦੇਣਾ ਹੈ, ਗੱਦੇ ਦੇਣੇ ਨਾਲ, ਤੇ ਖੜ ਕੇ ਪੱਗ ਬੰਨ੍ਹਣ ਵਾਲਾ ਸੀਸਾ ਬੁੜੇ ਕਹਿੰਦੇ ਹੁੰਦੇ ਸੀ ਪਹਿਲਾਂ, ਡਰੈਸਿੰਗ ਟੇਬਲ ਉਹ ਦੇਣਾ ਹੈ। ਔਰ ਉਹ ਜਿਹੜਾ ਪੀੜ੍ਹਾ ਸੈੱਟ ਉਹਦੇ ਨਾਲ ਵੀ ਟੇਬਲ ਆ, ਉਹਦੇ ਨਾਲ ਵੀ ਤੇ ਕਿੰਨੀਆਂ ਆਈਟਮਾਂ, ਪੰਜ ਆਈਟਮਾਂ ਹੋਣਗੀਆਂ। ਜੇ ਤੁਸੀਂ ਇਕੱਲਾ ਬੈੱਡ ਕਿਤੇ ਬਣਾਓਗੇ ਤਾਂ ਇਕੱਲਾ ਬੈੱਡ ਹੀ ਵੀਹ ਹਜ਼ਾਰ ਦਾ ਬਣੇਗਾ। ਔਰ ਇਹ ਇਹਨਾਂ ਬੱਚਿਆਂ ਦਾ ਇੱਕ ਹੌਸਲਾ ਹੈ। ਔਰ ਮੈਨੂੰ ਕਹਿੰਦੇ ਬਾਬਾ ਜੀ ਆਪਾਂ ਲੱਕੜੀ ਉਹ ਲਾਵਾਂਗੇ ਜਿਹੜੀ ਸਾਡੇ ਪਸੰਦ ਹੋਊਗੀ, ਤੇ ਬੰਦਾ ਚਾਹੇ ਵਿੱਚ ਵੜ ਕੇ ਉੱਤੇ ਚੜ੍ਹ ਕੇ ਛਾਲਾਂ ਮਾਰੀ ਜਾਵੇ। ਅੱਜ ਵੀ ਜਿਹੜੀਆਂ ਬੱਚਿਆਂ ਨੂੰ ਆਹ ਸਮਾਨ ਦੇ ਰਹੇ ਨੇ, ਅੱਵਲ ਕੁਆਲਿਟੀ ਦਾ ਸਮਾਨ ਇਹਨਾਂ ਨੇ ਆਪ ਤਿਆਰ ਕਰਾਇਆ, ਸਾਰਾ ਇੱਥੇ ਸਾਡੇ ਸਾਹਮਣੇ ਤਿਆਰ ਹੋਇਆ। ਇਸ ਕਰਕੇ ਜਿਹਨੂੰ ਤੁਹਾਡੇ ਚੋਂ ਵੀ ਕਿਸੇ ਨੂੰ ਲੋੜ ਹੈ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ ਤੇ ਹੋਰ ਵੀ ਕਿਸੇ ਦਾ ਭਲਾ ਹੋ ਜਾਵੇ, ਕਿਉਂਕਿ ਇੰਨਾ ਕੁ ਮਟੀਰੀਅਲ ਲੈਣ ਵਾਸਤੇ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਇਆ ਚਾਹੀਦਾ, ਇੱਥੇ ਤੁਹਾਡਾ ਪੱਚੀ ਹਜ਼ਾਰ ਦੋ ਸੌ ਦੇ ਵਿੱਚ ਹੀ ਸਰ ਜਾਣਾ। ਸੋ ਇਸ ਕਰਕੇ ਗੁਰੂ ਸਾਹਿਬ ਦੀ ਇਹ ਕਿਰਪਾ ਹੈ। ਆਹ ਸਾਰਾ ਇਹਨਾਂ ਨੇ ਦਸਵੰਧ ਆ ਉਹਦੇ ਵਿੱਚੋਂ ਹੀ ਕਮਾਈ ਦੇ ਵਿੱਚੋਂ ਅੱਜ ਇਹ ਪਹਿਲਾ ਸਮਾਗਮ ਹੋਇਆ। ਰੱਬ ਕਰੇ ਆਉਣ ਵਾਲੇ ਸਮੇਂ 'ਚ ਵੱਡਾ ਸਮਾਗਮ ਕਰਾਂਗੇ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਉਹ ਤੋਂ ਦੋ ਮਹੀਨੇ ਪਹਿਲਾਂ ਅਸੀਂ ਤਿਆਰੀਆਂ ਸ਼ੁਰੂ ਕਰਾਂਗੇ, ਕਿਉਂਕਿ ਆਹ ਤਾਂ ਐਡਾ ਸਾਡਾ ਤਾਲਮੇਲ ਵੀ ਨਹੀਂ ਆਪਸ ਵਿੱਚ ਹੀ ਹੋਇਆ। ਸੋ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਤੁਹਾਡੇ ਤੇ, ਇਹਨਾਂ ਬੱਚਿਆਂ ਤੇ ਸਤਿਗੁਰੂ ਨੇ ਕਿਰਪਾ ਕੀਤੀ। ਕਿੰਨੀਆਂ ਸੰਗਤਾਂ ਦੀ ਦਇਆ ਦ੍ਰਿਸ਼ਟੀ ਪੈਂਦੀ ਹੈ, ਕਿੰਨੀਆਂ ਸੰਗਤਾਂ ਦਾ ਇਹਨਾਂ ਬੱਚਿਆਂ ਦੇ ਉੱਤੇ ਨਜ਼ਰ ਪਈ ਹੈ। ਪਤਾ ਨਹੀਂ ਕਿਹੜੀ ਰੱਬ ਰੰਗੀ ਰੂਹ ਦੀ ਪੁੱਤਰੋ ਤੁਹਾਡੇ ਤੇ ਨਜ਼ਰ ਪੈ ਜਾਣੀ ਆ, ਤੁਹਾਡਾ ਜੀਵਨ ਹੀ ਸਫਲ ਹੋ ਜਾਣਾ। ਇਸ ਕਰਕੇ ਅਸੀਂ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਔਰ ਇਹ ਸਮਾਗਮ ਕਰਦੇ ਹਾਂ, ਕਿਸੇ ਦੇ ਕਈ ਵਾਰ ਪਹਿਲਾ ਸਮਾਗਮ ਹੋਣ ਕਰਕੇ ਕਈ ਤਰੁੱਟੀਆਂ ਰਹਿ ਜਾਂਦੀਆਂ, ਕਿਸੇ ਦਾ ਸਤਿਕਾਰ ਦੇ ਵਿੱਚ ਕਮੀ ਰਹਿ ਗਈ, ਭੋਜਨ ਪ੍ਰਸ਼ਾਦੇ ਪਾਣੀ 'ਚ ਕਮੀ ਰਹਿ ਗਈ, ਇੱਥੇ ਕੋਈ ਗੁਰੂ ਘਰ ਦੇ ਅੰਦਰ ਮਹਾਰਾਜ ਦੇ ਪ੍ਰਕਾਸ਼ ਦੀ ਸੇਵਾ ਦੇ ਵਿੱਚ ਕੋਈ ਕਮੀ ਰਹਿ ਗਈ, ਉਹ ਤੁਸੀਂ ਸਾਨੂੰ ਦੱਸ ਕੇ ਜਾਇਓ। ਜਿਹੜੇ ਸਿਆਣੇ ਆ ਉਹ ਦੱਸ ਕੇ ਜਾਇਆ ਕਰਦੇ ਆ, ਸਾਨੂੰ ਦੱਸ ਕੇ ਜਾਇਓ ਤਾਂ ਕਿ ਅਸੀਂ ਅਗਲੀ ਵਾਰ ਨੂੰ ਉਹਦੀ ਗਲਤੀ ਦੀ ਸੋਧ ਕਰ ਸਕੀਏ। ਔਰ ਜਿੰਨੇ ਮੀਡੀਏਟਰ ਖੜੇ ਨੇ ਮੇਰੇ ਵੀਰ, ਸਾਰੇ ਸਾਰੇ ਸਾਡੇ ਛੋਟੇ ਭੈਣ ਭਰਾ ਨੇ, ਬੱਚੇ ਨੇ ਸਾਡੇ, ਗੁਰੂ ਕਿਰਪਾ ਕਰੇ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ ਸਤਿਗੁਰੂ। ਇਹਨਾਂ ਦੇ ਕਾਰੋਬਾਰ ਦਿਨ ਦੁੱਗਣੀ ਰਾਤ ਚੌਗਣੀ ਸਤਿਗੁਰੂ ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ਿਸ਼ ਕਰਨ। ਜਿੰਨੀਆਂ ਵੀ ਸੰਗਤਾਂ, ਸਾਊਂਡ ਵਾਲੇ ਵੀਰ ਦਾ ਧੰਨਵਾਦ ਸਟੇਜ ਵੱਲੋਂ, ਔਰ ਆ ਜਿਹੜਾ ਵੀ ਟੈਂਟ ਲੱਗਿਆ ਸਟੇਜ ਦਾ, ਜੋ ਵੀ ਜਿਹਨੇ ਜਿਹਨੇ ਜਿਹੜੀ ਸੇਵਾ ਕੀਤੀ ਉਹਨਾਂ ਸਾਰਿਆਂ ਦਾ ਹੀ ਧੰਨਵਾਦ।
ਕਿਸੇ ਨੇ ਪਾਣੀ ਦੀ ਸੇਵਾ ਕੀਤੀ, ਕਿਸੇ ਨੇ ਚਾਹ ਦੀ ਸੇਵਾ ਕੀਤੀ, ਕਿਸੇ ਨੇ ਮਿੱਠੇ ਦੀ ਸੇਵਾ ਕੀਤੀ, ਕਿਸੇ ਨੇ ਕੋਈ ਵੀ ਸੇਵਾ ਕੀਤੀ, ਇਸ ਜੱਗ ਦੇ ਵਿੱਚ ਜਿਹਦਾ ਵੀ ਹਿੱਸਾ ਪਿਆ ਉਹਦਾ ਅਣਾਈ ਨਹੀਂ ਜਾਣਾ। ਉਸ ਜੱਗ ਦੇ ਵਿੱਚ ਪਾਏ ਹੋਏ ਹਿੱਸੇ ਦਾ ਤੁਹਾਨੂੰ ਫਲ, ਫਲ ਜ਼ਰੂਰ ਮਿਲੇਗਾ। ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਪ੍ਰਬੰਧਕਾਂ ਦਾ ਸਾਰਿਆਂ ਦਾ ਹੀ ਧੰਨਵਾਦ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਰੋਮ ਰੋਮ ਕਰਕੇ ਧੰਨਵਾਦ। ਸਾਰੀ ਸੰਗਤ ਦਾ ਧੰਨਵਾਦ ਜੀ। ਆਓ ਅਗਲਾ ਸਮਾਂ ਆਪ ਜੀ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।